ਅੱਜ ਨਾਭਾ ਵਿਖੇ ਕੱਚੇ ਅਧਿਆਪਕਾਂ ਯੂਨੀਅਨ ਵੱਲੋਂ ਅਨਾਜ ਮੰਡੀ ਵਿਖੇ ਧਰਨਾ ਲਗਾਇਆ ਗਿਆ। ਇਸ ਮੌਕੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪਹੁੰਚੇ ਹਲਕਾ ਵਿਧਾਇਕ ਦੇਵ ਮਾਨ ਨੇ ਅੱਗੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਗੁਰਪ੍ਰੀਤ ਸਿੰਘ ਬਰਸਟ।
ਐਮਐਲਏ ਸਾਹਿਬ ਨਾਲ ਮੀਟਿੰਗ ਹੋਈ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਸੀਂ ਤੇ ਉਹਨਾਂ ਨੂੰ ਸਿਰਫ ਨਾਰਮਲੀ ਮੰਗ ਪੱਤਰ ਦੇਣ ਆਏ ਸੀ ਕਿ ਸਾਡੀ ਸੀਐਮ ਸਾਹਿਬ ਜਾਂ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਕਰਾ ਦਿਓ। ਓਨਲੀ ਮੰਗ ਪੱਤਰ ਦੇਣ ਬਾਰੇ ਗੱਲ ਚੱਲ ਰਹੀ ਸੀ ਤੇ ਐਮਐਲਏ ਸਾਹਿਬ ਨੇ ਅੱਗੋਂ ਸਾਨੂੰ ਇਹ ਕਿਹਾ ਕਿ ਚਲ ਕੋਈ ਗੱਲ ਨਹੀਂ ਗਾ, ਤੁਹਾਡੇ ਕਿਸਾਨਾਂ ਨਾਲ ਵੀ ਅਸੀਂ ਇਦਾਂ ਕੀਤਾ, ਅਸੀਂ ਤੁਹਾਡੇ ਨਾਲ ਵੀ ਧੱਕਾ ਕਰਾਂਗੇ, ਅਸੀਂ ਤੁਹਾਨੂੰ ਘਰਾਂ ਚੋਂ ਚੱਕਾਂਗੇ, ਜੇ ਉਹ ਸਾਨੂੰ ਵੱਧ ਘੱਟ ਬੋਲਿਆ ਗਿਆ ਸਰ। ਸਾਨੂੰ ਜਦੋਂ ਕਿ ਸਾਡਾ ਰਾਈਟ ਆ, ਧਰਨੇ ਕਰਨਾ ਸਾਡਾ ਰਾਈਟ ਆ, ਰੈਲੀਆਂ ਕਰਨਾ ਸਾਡਾ ਰਾਈਟ ਆ, ਮੁੱਖ ਮੰਤਰੀ ਨੂੰ ਮਿਲਣਾ ਸਾਡਾ ਰਾਈਟ ਆ, ਇਹ ਸਾਨੂੰ ਇਹ ਰਾਈਟ ਦੇ ਨਹੀਂ ਰਹੇ।
ਤੁਹਾਨੂੰ ਡਰਾਇਆ ਗਿਆ ਜੀ ਉੱਥੇ?
ਹਾਂਜੀ, ਸਾਨੂੰ ਡਰਾਇਆ ਗਿਆ। ਸਾਨੂੰ ਪ੍ਰਸ਼ਾਸਨ ਪ੍ਰਸ਼ਾਸਨ ਨੇ ਧਮਕੀਆਂ ਨਹੀਂ ਦਿੱਤੀਆਂ, ਪਰ ਐਮਐਲਏ ਸਾਹਿਬ ਨੇ ਸਾਨੂੰ ਪ੍ਰਸ਼ਾਸਨ ਦਾ ਡਰਾਵਾ ਦਿੱਤਾ ਕਿ ਅਸੀਂ ਜੇ ਕਰਾਂਗੇ, ਸਾਡੀ ਪ੍ਰਸ਼ਾਸਨ ਉਹ ਕਰੇਗਾ। ਬਾਕੀ ਤੁਸੀਂ ਪੁਲਿਸ ਪੁਲਿਸ ਪ੍ਰਸ਼ਾਸਨ ਦੇਖ ਹੀ ਰਹੇ ਹੋ ਆਲੇ ਦੁਆਲੇ ਵਿੱਚ, ਓਨੇ ਤੇ ਬੰਦੇ ਨਹੀਂ ਜਿੰਨੇ ਪੁਲਿਸ ਪ੍ਰਸ਼ਾਸਨ ਆ ਕੇ ਖੜੇ ਨੇ। ਉਹ ਧੱਕਾ ਹੀ ਰਿਹਾ ਆ ਆਮ ਆਦਮੀ ਪਾਰਟੀ ਦੇ ਰਾਜ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਮ, ਕੀ ਅੱਜ ਜਿਹੜੇ ਇਕੱਠੇ ਹੋਏ ਸੀ, ਕੀ ਕਹਿਣਾ ਚਾਹੁੰਦੇ ਸੀ?
ਸਰ, ਮੁੱਦਾ ਤਾਂ ਬਹੁਤ ਵੱਡਾ। ਦੇਖੋ ਜੀ, ਆਹ ਸਾਨੂੰ ਬਹੁਤ ਟਾਈਮ ਹੋ ਗਿਆ ਸੰਘਰਸ਼ ਕਰਦਿਆਂ ਨੂੰ। ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਵੀ ਤੁਹਾਨੂੰ ਬਹਾਲ ਕਰਵਾਵਾਂਗੇ। ਅਸੀਂ ਬਹੁਤ ਥਾਂ ਤੇ ਧੱਕੇ ਖਾਧੇ ਆ। ਦੇਖੋ, ਨਾਲ ਬੱਚੇ ਵੀ ਹੈ ਜੀ, ਵੀ ਸਾਡਾ ਇਹ ਇਹ ਹੱਲ ਹੋਣਾ ਚਾਹੀਦਾ। ਅੱਜ ਸਾਡਾ ਇਹ ਆ ਵੀ ਸਾਡੀ ਮੁੱਖ ਮੰਤਰੀ ਨਾਲ ਸਾਡੀ ਮੀਟਿੰਗ ਕਰਵਾ ਦਿੱਤੀ ਜਾਵੇ।
ਤੁਹਾਡੇ ਕਈ ਮੈਂਬਰ ਐਮਐਲਏ ਸਾਹਿਬ ਨਾਲ ਮੀਟਿੰਗ ਕਰਕੇ ਆਏ ਨੇ ਜੀ, ਉਹਦਾ ਕੀ ਸਿੱਟਾ ਨਿਕਲਿਆ?
ਉਹਨਾਂ ਦਾ ਐ ਸੀ ਜੀ, ਉਹ ਥੋੜਾ ਰੂਡਲੀ ਬੋਲੇ ਕਿ ਉਹਨਾਂ ਨੂੰ ਧੱਕੇ ਮਾਰ ਕੇ ਭੇਜ ਦਾਂਗੇ, ਆ ਜਾਓ ਧਰਨੇ ਦੇ ਵਿੱਚ ਆ ਜਾਓ। ਮਤਲਬ ਕਿ ਇਦਾਂ ਦਾ ਕੁਝ ਬਣਦਾ ਨਹੀਂ ਸੀ। ਉਹ ਪਿਆਰ ਨਾਲ ਹੀ, ਦੇਖੋ, ਉਹ ਵਿੱਚ ਰਸਤਾ ਨੇ ਉਹਨਾਂ ਨਾਲ ਮੁਲਾਕਾਤ ਕਰਵਾਉਣ ਦਾ। ਉਹੀ ਪਿਆਰ ਨਾਲ ਕਹਿੰਦੇ, ਅਸੀਂ ਤਾਂ ਪੰਜ ਮਿੰਟ ਲੈਣੇ ਆ, ਆਪਣਾ ਮੰਗ ਪੱਤਰ ਦੇਣਾ, ਸਾਡਾ ਕੀ ਹੱਲ ਨਿਕਲਦਾ ਉਹਦੇ ਬਾਰੇ ਗੱਲ ਕਰਨੀ।
ਜਿਹੜਾ ਅੱਜ ਤੁਸੀਂ ਧਰਨਾ ਦੇ ਰਹੇ ਹੋ?
ਦੇਖੋ, ਅਸੀਂ ਇੱਥੇ ਮੈਮੋਰੈਂਡਮ ਦਿੱਤਾ ਸੀਗਾ, ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਸੀਗਾ ਤੇ ਐਮਐਲਏ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਸੀਗਾ ਕਿ ਸਾਨੂੰ ਗਿਣਤੀ ਦੇ ਪੰਜ ਮਿੰਟ ਦਿੱਤੇ ਜਾਣ, ਮੁੱਖ ਮੰਤਰੀ ਸਾਹਿਬ ਨੂੰ ਪੰਜ ਮਿੰਟ ਅਸੀਂ ਮੰਗ ਪੱਤਰ ਸੌਂਪਣਾ ਹੈ ਜਾਂ ਅਰਵਿੰਦ ਕੇਜਰੀਵਾਲ ਸਾਹਿਬ।
ਫਿਰ ਕੀ ਕਹਿੰਦੇ?
ਤੇ ਅਸੀਂ ਇਹਨਾਂ ਨੂੰ ਮੰਗ ਪੱਤਰ ਦੇਣ ਪਹੁੰਚੇ। ਪਰਸੋਂ ਸਾਡੇ ਸਾਥੀ ਅਸੀਂ ਇੱਥੇ ਭੇਜੇ ਆ ਐਮਐਲਏ ਸਾਹਿਬ ਨੂੰ ਕਿ ਅਸੀਂ ਮੰਗ ਪੱਤਰ ਦੇਣਾ ਆ ਤੇ ਸਾਨੂੰ ਗਿਣਤੀ ਦੇ ਪੰਜ ਮਿੰਟ ਦਿੱਤੇ ਜਾਣ, ਪਰ ਐਮਐਲਏ ਸਾਹਿਬ ਸਾਨੂੰ ਕਹਿੰਦੇ ਕਿ ਸਾਡਾ ਜਿਹੜਾ ਪ੍ਰਸ਼ਾਸਨ ਆ ਪੂਰਾ ਸਖਤ ਆ, ਅਸੀਂ ਤੁਹਾਡੇ ਧਰਨਿਆਂ ਤੇ ਕਾਰਵਾਈ ਕਰਵਾ ਦਾਂਗੇ, ਅਸੀਂ ਇਹ ਕਰਵਾ ਦਾਂਗੇ, ਅਸੀਂ ਉਹ ਕਰਵਾ ਦਾਂਗੇ। ਕੱਲ੍ਹ ਰਾਤ ਨੂੰ ਵੀ ਸਾਨੂੰ WhatsApp ਤੇ ਕਾਲ ਆਉਂਦੀ ਆ ਤੇ ਸਾਨੂੰ ਧਮਕਾਇਆ ਜਾਂਦਾ ਹੈ ਕਿ ਜੇਕਰ ਤੁਸੀਂ ਆਉਂਦੇ ਹੋ ਤਾਂ ਸਾਡਾ ਪ੍ਰਸ਼ਾਸਨ ਜਿਹੜਾ ਆ ਅ, ਕਾਰਵਾਈ ਕਰਨ ਨੂੰ ਤਿਆਰ ਬੈਠਾ।
ਇਹ ਕਿਹਨਾਂ ਦੀ ਕਾਲ ਆਉਂਦੀ ਹੈ ਤੁਹਾਨੂੰ?
ਐਮਐਲਏ ਸਾਹਿਬ, ਐਮਐਲਏ ਨਾਭਾ।
ਅੱਗੇ ਤੁਹਾਡਾ ਕੀ ਮਤਲਬ ਉਹ ਰਹੂਗਾ ਜੀ?
ਦੇਖੋ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂਗਾ, ਪਰ ਸਾਡੀ ਹੀ ਵੋਟ ਨਾਲ ਜਿੱਤੇ ਹੋਏ ਆਮ ਘਰਾਂ ਦੇ ਜਿਹੜੇ ਆਮ ਬੰਦੇ ਆ, ਅਸੀਂ ਵੀ ਆਮ ਘਰਾਂ ਦੇ, ਅਸੀਂ ਇਹਨਾਂ ਨੂੰ ਮੰਗ ਪੱਤਰ ਦੇਣ ਪਹੁੰਚੇ ਆ ਕਿ ਸਾਡਾ ਜਿਹੜਾ ਹੱਲ ਕੀਤਾ ਜਾਵੇ।
ਤੇ ਜਿਹੜੀ ਲੁਧਿਆਣੇ ਚੋਣ ਚੋਣ ਆ ਰਹੀ ਹੈ, ਤੁਸੀਂ ਉੱਥੇ ਵੀ ਜਾ ਕੇ
ਜੀ, ਜੇਕਰ ਸਾਡੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਸੰਘਰਸ਼ ਤੇਜ਼ ਕਰਾਂਗੇ। ਜਿਮਨੀ ਚੋਣਾਂ ਦੇ ਉੱਥੇ ਵੀ ਅਸੀਂ ਇਹਨਾਂ ਦਾ ਜਿਹੜਾ ਹੈ ਵਿਰੋਧ ਕਰਾਂਗੇ।
ਆਪਣਾ ਮੈਟਰ ਪੁੱਟ ਅਪ ਕਰਕੇ ਸੋਲਵ ਕਰਦੇ ਆ। ਇਹਨਾਂ ਨੂੰ ਵੀ ਪਤਾ ਵਾ ਵੀ ਸਾਡਾ ਉਸ ਟੇਬਲ ਤੇ ਹੀ ਜਾ ਕੇ ਮੈਟਰ ਸੋਲਵ ਹੋਣਾ।
ਬਿਲਕੁਲ।
ਤੇ ਹੁਣ ਸਰ ਆਪਾਂ ਇਹਨਾਂ ਦੀ ਸਰ ਟਰਾਈ ਵੀ ਕਰ ਰਹੇ ਆ ਜੀ, ਹੁਣ ਵੀ ਕੀਤੀ ਸਰ ਲਗਾਤਾਰ, ਪਰ ਇਹਨਾਂ ਨੂੰ ਟਾਈਮ ਲੈ ਲਈਏ ਸਰ।
ਇੱਕ ਤੁਹਾਡੀ ਐਪਲੀਕੇਸ਼ਨ ਹੈ ਮੇਰੇ ਕੋਲ ਆ, ਮੈਂ ਸੀਐਮ ਸਾਹਿਬ ਨੂੰ ਅੱਜ ਬੁਲਾਉਂਗਾ, ਠੀਕ ਹੈ। ਟਾਈਮ ਦੀ ਰਿਕੁਐਸਟ ਕਰਕੇ ਮੈਂ ਕਿਹਾ ਜੀ ਮੈਨੂੰ ਟਾਈਪ ਕਰਕੇ ਦੇ ਦਿਓ, ਮੇਰੇ ਆਫਿਸ 'ਚ ਹੀ ਟਾਈਪ ਕਰਕੇ ਦੇ ਦਿਓ, ਪਰ ਟਾਈਮ ਜਿਹੜਾ ਵੀ ਦੋ ਦਿਨਾਂ ਬਾਅਦ, ਚਾਰ ਦਿਨਾਂ ਬਾਅਦ, ਹਫ਼ਤੇ ਜਿਹੜਾ ਮਿਲਦਾ ਜੀ, ਠੀਕ ਹੈ ਜੀ, ਤੁਹਾਨੂੰ ਟਾਈਮ ਦੇ ਦਾਂਗੇ ਤੁਹਾਡਾ।
ਕੋਈ ਗੱਲ ਕੋਈ ਗੱਲ ਨਹੀਂ, ਅੱਜ ਛੁੱਟੀ ਮਿਲ ਜੂ।
ਨਹੀਂ ਨਹੀਂ, ਤੁਹਾਨੂੰ ਸੀਐਮ ਸਾਹਿਬ ਨਾਲ ਵੀ ਕਰਾਂਗੇ, ਅਰਵਿੰਦ ਕੇਜਰੀਵਾਲ ਸਾਹਿਬ ਨਾਲ ਵੀ ਗੱਲ ਕਰਾਂਗੇ, ਚਿੰਤਾ ਕਰੋ, ਜਲਦੀ ਟਾਈਮ ਦਾ ਇਹਦਾ ਤੁਹਾਡਾ ਹੱਲ।
ਸਾਨੂੰ ਤੁਸੀਂ ਮੀਟਿੰਗ ਮਿਲ ਗਈ।
ਵੇਖੋ ਵੇਖੋ ਅਸੀਂ ਅਸੀਂ ਭੈਣ ਜੀ ਤੁਹਾਨੂੰ ਹੁਣੇ ਹੀ ਉਧਰ ਕਨਵੇ ਕਰਕੇ ਤੁਹਾਨੂੰ ਅਸੀਂ ਇੱਥੇ ਬੈਠੋ, ਦਰੀਆਂ ਆ ਜਾਂਦੀਆਂ, ਤੁਹਾਨੂੰ ਅਸੀਂ ਕਨਵੇ ਕਰ ਦਿੰਦੇ ਰਿਟਰਨ ਵੀ ਤੁਸੀਂ ਇੰਨੀ ਤਰੀਕ ਨੂੰ ਤੁਹਾਡੀ ਮੀਟਿੰਗ ਹੈ।
ਹਾਂਜੀ, ਕੋਈ ਗੱਲ ਨਹੀਂ, ਕੋਈ ਰਿਟਨ ਚ ਦੇ ਦਾਂਗੇ,
ਕੋਈ ਗੱਲ ਨਹੀਂ,
ਠੀਕ ਹੈ ਜੀ,
ਕੋਈ ਗੱਲ
ਅਸੀਂ ਵੇਟ ਕਰਦੇ ਹਾਂ,
thank you.
ਨਹੀਂ, ਠੀਕ ਹੈ ਜੀ।
ਵੇਟ ਕਰਦੇ
ਹਾਂ, ਕੋਈ ਗੱਲ ਨਹੀਂ।
ਚੰਗਾ ਉਹ ਵਿਕਾਸ
ਹੋਰ ਚਾਹ ਪਾਣੀ ਸੇਵਾ ਦੱਸੋ,
ਹਾਂ।
ਯਾਰ,
ਹਾਂਜੀ ਹਾਂਜੀ, ਕੋਈ
ਤੁਸੀਂ ਆਏ ਹੋ,
ਕੋਈ ਨਹੀਂ, ਇੱਥੇ ਆਣ- ਯਾਰ ਤੁਸੀਂ ਇੱਥੇ ਸਾਡੇ
ਗੱਲ ਨਹੀਂ ਸਰ, thank.
ਮੈਂ ਤੁਹਾਡੇ ਨਾਲ ਆ ਜੀ।
ਘਰ ਆਏ, ਅਸੀਂ ਤੁਹਾਡੇ ਨਾਲ।
ਤੁਸੀਂ ਤੁਸੀਂ ਮੈਂ ਤੁਹਾਨੂੰ ਰਿਕਮੈਂਡ ਕੱਲ੍ਹ ਹੀ ਉਹਦੇ ਕਰਤੀ ਸੀ, ਮੈਂ ਤੁਹਾਡੇ ਨਾਲ, ਠੀਕ ਹੈ, ਤੁਹਾਨੂੰ ਟਾਈਮ ਮਿਲੇਗਾ,
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਬਸ ਇਹ ਸਰ ਬਸ ਅਸੀਂ ਤੁਹਾਡੇ ਵੀ ਵੋਟਾਂ ਪਾਈਆਂ, ਅਸੀਂ ਤੁਹਾਡੇ ਹੀ ਵਰਕਰ ਆ, ਅਸੀਂ ਪਾਰਟੀ ਕਿਸੇ ਹੋਰ ਦੇ ਤਾਂ ਹੈ ਨਹੀਂ, ਤੁਹਾਡੀ ਪਾਰਟੀ ਦੇ ਹੀ ਜੁੜੇ ਹਾਂ।
ਉਹ ਸਹੀ ਗੱਲ ਹੈ, ਤਾਂ ਹੀ ਉਹ ਤੇ ਕਰਨ ਦੇ
ਦੇਖੋ, ਮੇਰੀ ਗੱਲ ਸੁਣ,
ਹਾਂ, ਅਸੀਂ ਤੁਹਾਡੀ
ਆਪਾਂ।
ਜਿਹੜੇ ਦੋ ਹਜ਼ਾਰ ਇੱਕੀ ਦੇ ਵਿੱਚ ਧਰਨਾ ਲਾਇਆ, ਉੱਥੇ ਆਪਣੇ ਮੁੱਖ ਮੰਤਰੀ ਸਾਹਿਬ ਆਏ, ਉਦੋਂ ਸੱਤਾ 'ਚ ਨਹੀਂ ਆਏ ਸੀ, ਨਾਲ ਕੇਜਰੀਵਾਲ ਸਾਹਿਬ ਆਏ।
ਪਾਰਟੀ ਤੋਂ ਜੁੜੇ ਹੋਏ ਹਾਂ।
ਇਹਨਾਂ ਨੇ ਧਰਨੇ ਤੋਂ ਸਾਨੂੰ ਉਠਾਇਆ ਤੇ ਮੈਨੂੰ ਇਹ ਗੱਲ ਕਹੀ ਵੀ ਲਖਵਿੰਦਰ ਭੈਣ ਜੀ, ਜਦੋਂ ਵੀ ਸਾਡੀ ਸੱਤਾ ਵਿੱਚ ਅਸੀਂ ਆਵਾਂਗੇ ਤੇ ਤੁਹਾਨੂੰ ਬਿਨਾਂ ਸ਼ਰਤ ਬਹਾਲ ਕਰਾਂਗੇ। ਉਸ ਤੋਂ ਬਾਅਦ ਇਹ ਮੈਨੂੰ ਮਿਲੇ ਆ ਜਲੰਧਰ ਤੇ ਇਹਨਾਂ ਨੇ ਕਿਹਾ ਇੱਕ ਘੰਟੇ 'ਚ ਮੈਂ ਤੁਹਾਨੂੰ ਮੀਟਿੰਗ ਦੇ ਰਿਹਾ ਮੈਡਮ, ਮਿਲੋ, ਆ ਜਾਓ, ਕੋਈ ਗੱਲ ਨਹੀਂ ਗਾ। ਯਾਨੀ ਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਸਾਡੀਆਂ ਵੈਰੀਫਿਕੇਸ਼ਨਾਂ ਪੰਜ ਵਾਰੀ ਹੋ ਚੁੱਕੀਆਂ। ਸਾਨੂੰ ਜੁਆਇਨਿੰਗ ਲੈਟਰ ਚਾਹੀਦੇ ਆ, ਇਹਨਾਂ ਨੇ ਕਦੋਂ ਦੇਣੇ ਆ, ਸਾਨੂੰ ਪਤਾ ਲੱਗਣਾ ਚਾਹੀਦਾ।
ਠੀਕ ਹੈ। ਉਹ ਤੁਸੀਂ ਜਦੋਂ ਮਿਲੋਗੇ ਫਿਰ ਗੱਲ ਕਰ ਲਿਓ
ਠੀਕ ਹੈ,
ਹਾਂਜੀ,
ਸਾਰੀ, ਠੀਕ ਹੈ।
ਤੁਸੀਂ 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 ਮਜ਼ੇ ਨਾਲ
ਅਸੀਂ ਇਹੀ ਗੱਲ ਪਹੁੰਚਾਉਣਾ ਚਾਹੁੰਦੇ। Thank.
ਹਾਂ, ਸਾਡਾ ਮਕਸਦ ਤੁਹਾਡੀ ਮੀਟਿੰਗ ਕਰਾਉਣੀ, ਬਾਕੀ ਤੁਸੀਂ ਗੱਲ ਬਹਿ ਕੇ ਕਰ ਲਓ,
ਬੈਠੋ ਅਸੀਂ।
ਓਕੇ ਸਰ, ਧੰਨਵਾਦ।
ਕੋਈ ਗੱਲ ਨਹੀਂ, ਠੀਕ ਹੈ ਜੀ। ਹੋਰ ਕੋਈ ਤੁਸੀਂ ਨਾਭੇ ਆਏ ਹੋ, ਕੋਈ ਚਾਹ ਪਾਣੀ, ਕੋਈ ਸੇਵਾ ਮੇਰੇ ਲਾਇਕ ਮੈਂ ਹਾਜ਼ਰ
ਚਲੋ ਅੱਛਾ, ਸਾਰਿਆਂ ਨੂੰ ਦਰੀਆਂ
ਹਾਂਜੀ,
ਹਾਂ।
ਦੁਰੀਆਂ ਥੱਲੇ ਆ ਜਾਂਦੀਆਂ, ਮਜ਼ੇ ਨਾਲ ਬੈਠੋ।
ਠੀਕ ਹੈ, ਕੋਈ ਗੱਲ ਨਹੀਂ ਭੈਣ ਜੀ।
ਨਹੀਂ ਯਾਰ, ਬੈਠੋ ਯਾਰ, ਆਪਾਂ ਕਾਹਲੇ ਨਾ ਪਓ, ਬਸ ਸਾਰਾ ਕੁਝ ਠੀਕ ਹੈ।
ਕੋਈ ਗੱਲ ਨਹੀਂ ਸਰ, ਵੇਟ ਕਰ ਲਾਂਗੇ।
ਕਰੈਕਟ ਸਕੂਲ ਤੇ ਇਹਨਾਂ ਦੀ ਡਿਮਾਂਡ ਇਹ ਹੈ ਕਿ ਵੀ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਸਰਕਾਰ ਆ ਗਈ ਪੱਕੇ ਕਰਾਂਗੇ, ਵੀ ਸਾਡੀ ਇੱਕ ਮੀਟਿੰਗ ਕਰਵਾਓ ਸੀਐਮ ਸਾਹਿਬ ਨਾਲ। ਤੇ ਉਹ ਅਸੀਂ ਜਿਹੜੀ ਹੈ ਮੀਟਿੰਗ ਜਿਹੜੀ ਹੈ ਹੁਣ ਸੀਐਮ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਦੋ ਚਾਰ ਪੰਜ ਹਫ਼ਤੇ ਨੂੰ ਜਿਹੜੀ ਮਿਲੂਗੀ, ਉਹ ਰਿਟਨ ਦੇ ਵਿੱਚ ਅਸੀਂ ਇਹਨਾਂ ਨੂੰ ਦੇ ਰਹੇ ਹਾਂ ਤਾਂ ਕਿ ਸੀਐਮ ਸਾਹਿਬ ਨਾਲ ਬਹਿ ਕੇ। ਵੈਸੇ ਛੱਬੀ ਤਰੀਕ ਨੂੰ ਆਲਰੇਡੀ ਕੈਬਨਿਟ ਮਿਨਿਸਟਰ ਸਾਹਿਬ ਨਾਲ ਉਹਨਾਂ ਦੀ ਮੀਟਿੰਗ ਸੈੱਟ ਹੈ ਜੀ, ਛੱਬੀ ਤਰੀਕ ਨੂੰ ਆਲਰੇਡੀ, ਯਾਨੀ ਕਿ ਕੱਲ੍ਹ ਇਹਨਾਂ ਦੀ ਮੀਟਿੰਗ ਆਲਰੇਡੀ ਸੈੱਟ ਹੈ, ਠੀਕ ਹੈ। ਤੇ ਇਹ ਹੁਣ ਕਹਿੰਦੇ ਕਿ ਸੀਐਮ ਸਾਹਿਬ ਨਾਲ ਵੀ ਹੋ ਜਾਊਗਾ, ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ ਇਹਨਾਂ ਦਾ ਜਿਹੜਾ ਟਾਈਮ ਲੈ ਕੇ ਪਾਣਾ।
ਇਹ ਕਹਿੰਦੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਵੀ ਸਰਕਾਰ ਆ ਗਈ ਤਾਂ
ਵਾਅਦਾ ਕੀਤਾ ਤਾਂ ਹੀ ਤਾਂ ਮਿਲ ਰਹੇ ਆ ਨਾ ਜੀ, ਤਾਂ ਹੀ ਕੱਲ੍ਹ ਨੂੰ ਮੀਟਿੰਗ ਰੱਖੀ ਹੈ।
ਕਦੋਂ ਪੂਰਾ ਹੋਏਗਾ
ਕੱਲ੍ਹ ਨਹੀਂ, ਕੱਲ੍ਹ ਕੈਬਨਿਟ ਮਿਨਿਸਟਰ ਨਾਲ ਮੀਟਿੰਗ ਤਾਂ ਹੀ ਤਾਂ ਦਿੱਤੀ ਹੋਈ ਹੈ ਜੇ ਸਰਕਾਰ ਸਿੰਸੀਅਰ ਹੈ ਤਾਂ ਹੀ ਦੇਈ ਹੈ ਨਾ ਜੀ।
ਜੀ? ਜੀ ਸਰ। ਚਲੋ।
ਸਾਹਿਬ ਬਹੁਤ।